ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰਦੁਆਰਾ ਸਾਹਿਬ ਗੁਰੂ ਕਾ ਲਾਹੌਰ ਤੇ ਅੱਗੇ ਆਪਾਂ ਤੁਹਾਨੂੰ ਹੋਰ ਵੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ ਜੀ।
ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ।
क्या हाल है? ਠੀਕ ਹੈ। ਠੀਕ ਠਾਕ ਹੋ? ਠੀਕ ਠਾਕ ਮਹਾਰਾਜ ਜੀ।
ਇਹਦੇ ਡੈਡੀ।
ਲਓ, ਇੱਥੇ ਦੇ ਟਪਕੇ ਦੇ ਅੰਬ ਪਹਿਲਾਂ ਤਾਂ ਉਹਨੇ ਆ ਲੱਗਦੇ ਉਹ ਖੇਤਾਂ ਵਿੱਚੋਂ ਆਇਓ, ਮੀਂਹ ਦੇ ਬਾਅਦ ਮਿਲਦੇ ਨੇ ਜੀ।
ਠੀਕ ਹੈ ਬਾਈ ਜੀ।
ਪਹੁੰਚ ਚੁੱਕੇ ਆ ਕਿਲ੍ਹਾ ਫ਼ਤਿਹਗੜ੍ਹ ਸਾਹਿਬ। ਇਹ ਵੀ ਅਨੰਦਪੁਰ ਸਾਹਿਬ ਦੇ ਕੋਲ ਹੀ ਆ।
ਮੈਂਗੋ ਲੱਗੇ ਹੋਏ, ਮੈਂਗੋ।
ਅੰਬ ਲੱਗੇ ਹੋਏ ਨੇ ਜੀ। ਇਤਿਹਾਸ ਗੁਰਦੁਆਰਾ ਕਿਲ੍ਹਾ ਫ਼ਤਿਹਗੜ੍ਹ ਸਾਹਿਬ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਿਤਾ ਜੀ ਦੀ ਸ਼ਹੀਦੀ ਤੋਂ ਬਾਅਦ ਇਸ ਸਥਾਨ ਤੇ ਆ ਕੇ ਬੈਠੇ। ਗੁਰੂ ਗੋਬਿੰਦ ਸਿੰਘ ਜੀ ਇੱਥੇ ਆ ਕੇ ਬੈਠੇ ਆਪਣੇ ਪਿਤਾ ਦੀ ਸ਼ਹੀਦੀ ਤੋਂ ਬਾਅਦ ਅਤੇ ਫੌਜ ਤਿਆਰ ਕੀਤੀ। ਫੌਜ ਨੂੰ 6 ਸਾਲ ਸਿਖਲਾਈ ਦਿੱਤੀ। ਬਿਲਾਸਪੁਰ ਦੇ ਰਾਜੇ ਭੀਮ ਚੰਦ ਨੇ ਰਾਜਾ ਕੇਸਰੀ ਚੰਦ ਨੂੰ ਗੁਰੂ ਜੀ ਨਾਲ ਜੰਗ ਲਈ ਭੇਜਿਆ। ਇੱਥੋਂ ਦੇ ਜਥੇ ਭਾਈ ਉਦੇ ਸਿੰਘ ਨੂੰ ਮੁਕਾਬਲੇ ਲਈ ਭੇਜਿਆ। ਭਾਈ ਉਦੇ ਸਿੰਘ ਨੇ ਕੇਸਰੀ ਚੰਦ ਦਾ ਸਿਰ ਕਲਮ ਕਰਕੇ ਨੇਜੇ ਉੱਪਰ ਟੰਗ ਕੇ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਭੇਟ ਕੀਤਾ ਸੀਗਾ। ਗੁਰੂ ਸਾਹਿਬ ਜੀ ਨੇ ਆਸ਼ੀਰਵਾਦ ਦਿੱਤਾ। ਇਸ ਸਥਾਨ ਦਾ ਨਾਮ ਕਿਲ੍ਹਾ ਫ਼ਤਿਹਗੜ੍ਹ ਸਾਹਿਬ ਰੱਖਿਆ ਅਤੇ ਵਰ ਦਿੱਤਾ, ਜੋ ਵੀ ਇਸ ਸਥਾਨ ਤੇ ਆਵੇਗਾ, ਉਸਦੇ ਮਨ ਦੀ ਮੁਰਾਦ ਪੂਰੀ ਹੋਵੇਗੀ। ਇੱਥੇ ਇਹ ਇੱਕ ਇਤਿਹਾਸਿਕ ਖੂਹ ਵੀ ਆ। ਸ਼ੁਕਰਾਨਾ ਵਾਹਿਗੁਰੂ ਜੀ, ਦਰਸ਼ਨ ਮੇਲੇ ਬਖਸ਼। ਚੱਲੇ ਆ ਕਿਲ੍ਹਾ ਤਾਰਾਗੜ੍ਹ ਸਾਹਿਬ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਆਪਾਂ ਚੱਲੇ ਆ ਕਿਲ੍ਹਾ ਤਾਰਾਗੜ੍ਹ ਸਾਹਿਬ, ਅਨੰਦਪੁਰ ਸਾਹਿਬ। ਤੁਹਾਨੂੰ ਦਿਖਾਉਣੇ ਆ। ਰਸਤਾ ਥੋੜਾ ਜਿਹਾ ਹਲੇ ਬਣਨ ਵਾਲਾ ਵਾ, ਲੁੱਕ ਲੱਕ ਪੈਣ ਵਾਲੀ ਆ ਤਾਂ ਕਰਕੇ। ਪਰ ਆਇਓ ਜਰੂਰ, ਦਰਸ਼ਨ ਮੇਲਾ ਜਰੂਰ ਕਰਿਓ ਆ ਕੇ। ਉਹ ਦੇਖੋ ਸਾਹਮਣੇ ਤੁਹਾਨੂੰ ਦਿਖਦਾ ਹੋਣਾ ਕਿਲ੍ਹਾ ਤਾਰਾਗੜ੍ਹ ਸਾਹਿਬ।
ਇਹ ਪਾਵਨ ਸਥਾਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪੰਜਾਂ ਕਿਲ੍ਹਿਆਂ ਵਿੱਚੋਂ ਇੱਕ ਹੈ।
ਰਸਤੇ ਦਾ
ਇਸ ਸਥਾਨ ਦਾ ਨਿਰਮਾਣ ਬਿਲਾਸਪੁਰ ਦੇ ਪਹਾੜੀ ਰਾਜਿਆਂ ਦੇ ਹਮਲਿਆਂ ਨੂੰ ਮੁੱਖ ਰੱਖ ਕੇ ਕੀਤਾ। ਗੁਰਦੁਆਰਾ ਭਵਿੱਖਤ, ਪਿੰਡ ਸਮਲਾਹ, ਦੂਰੀ 4 ਕਿਲੋਮੀਟਰ।
ਇੱਧਰੋਂ ਇਹ ਪਿੰਡ ਆ ਨਾ, ਸਮਲਾਹ ਪਿੰਡ ਇੱਧਰ ਨੂੰ। ਉਧਰੋਂ 4 ਕਿਲੋਮੀਟਰ ਤੇ ਆ ਤੇ ਇੱਧਰੋਂ ਆਪਾਂ ਤੁਹਾਨੂੰ ਸਾਰਾ ਰਸਤਾ ਦਿਖਾ ਦਾਂਗੇ। ਤੇ ਹੁਣ ਆਪਾਂ ਚੱਲਦੇ ਆਂ ਗੁਰਦੁਆਰਾ ਸਾਹਿਬ ਵੱਲ ਨੂੰ।
ਕਿਸੇ ਦਿਨ ਗੁਰਦੁਆਰਾ ਨੜ ਸਾਹਿਬ ਦਾ ਵੀ ਇਦਾਂ ਹੀ ਰਸਤਾ ਬਣ ਜੂਗਾ। ਥੋੜੀ ਔਖੀ ਲੱਗੂ। ਭਲੇ
ਚੜ੍ਹਾਈ ਆ ਤਾਂ ਕਰਕੇ ਗੱਡੀ ਨੂੰ ਥੋੜਾ ਜਿਹਾ ਹੁੰਦਾ ਹੀ ਆ ਨਾ, ਜੋ ਲੱਗਦਾ ਰੋਡ ਤੇ ਆ।
ਪਹੁੰਚ ਗਏ ਆਪਾਂ।
ਕਰ ਦਿੰਦੇ ਆ। ਗੁਰਦੁਆਰਾ ਸਾਹਿਬ ਦੀ ਸੇਵਾ ਚੱਲ ਰਹੀ ਹੈ।
ਜਿਹੜਾ ਆਹ ਸਟੈਪ ਆ ਤੇਰਾ,
ਆਹ ਸਟੈਪ ਦੇ ਥੱਲੇ ਆਣਾ ਫਰਸ਼।
ਕਿਲ੍ਹਾ ਤਾਰਾਗੜ੍ਹ ਸਾਹਿਬ।
ਆਹ ਸਟੈਪ ਹੈ।
ਹਾਂ, ਇਹ ਤੇ ਨੀਵਾਂ ਆਣਾ।
ਇਹ ਤੋਂ ਮਾੜਾ ਜਿਹਾ ਨੀਵਾਂ ਆਊ, ਉਹ ਅੱਗੇ ਜਾ ਕੇ ਹੋਰ ਨੀਵਾਂ ਕਰ ਲੈਣਗੇ ਉਹ, ਜਾਂ ਐ ਢਾਲ ਹੀ ਚੱਲ ਜੂਗੀ ਉੱਧਰ ਨੂੰ। ਇੱਥੋਂ ਥੋੜਾ ਉੱਚਾ ਚੱਕਣ ਲੱਗੇ।
ਇੱਥੋਂ ਤਾਂ ਨੀਵਾਂ ਜਾਣਾ, ਇਹਦੇ ਬਰਾਬਰ ਹੀ ਜਾਣਾ।
ਆ ਵੀ ਮੈਂ ਉਹ ਨਹੀਂ ਉੱਚਾ ਹੋਇਆ ਯਾਰ।
ਚੱਲ ਠੀਕ ਹੈ।
ਤੂੰ ਤਾਂ ਡਰਦਾ, ਉਹ ਦੇਖ ਨਾ, ਉਹ ਤੋਂ ਤਾਂ ਨੀਵਾਂ ਹੀ ਆ ਇਹ।
ਆਹੋ, ਫੇਰ ਉਹ ਲਿਆਂਦਾ ਜੀ ਸਾਰੇ
ਆਪੇ ਸਲਾਹ ਕਰਨੀ ਉਹ ਜਿੱਧਰ ਕਰਨਾ।
ਇਹ ਪਾਵਨ ਸਥਾਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪੰਜਾਂ ਕਿਲ੍ਹਿਆਂ ਵਿੱਚੋਂ ਇੱਕ ਹੈ। ਇਸ ਸਥਾਨ ਦਾ ਨਿਰਮਾਣ ਬਿਲਾਸਪੁਰ ਦੇ ਪਹਾੜੀ ਰਾਜਿਆਂ ਦੇ ਹਮਲਿਆਂ ਨੂੰ ਮੁੱਖ ਰੱਖ ਕੇ ਕੀਤਾ ਗਿਆ। ਇਸ ਸਥਾਨ 'ਤੇ ਭਾਈ ਕਨ੍ਹਈਆ ਜੀ ਦੇ ਨਾਲ 500 ਦੇ ਕਰੀਬ ਬ੍ਰਹਮ ਗਿਆਨੀ ਸਿੰਘਾਂ ਨੇ ਤਪ ਕੀਤਾ। ਪਹਿਲਾ ਹਮਲਾ ਇਸ ਸਥਾਨ 'ਤੇ ਸੰਨ 1700 ਈਸਵੀ ਵਿੱਚ ਹੋਇਆ। ਸਤਿਗੁਰੂ ਜੀ ਆਪ ਉਹਨਾਂ 500 ਬ੍ਰਹਮ ਗਿਆਨੀ ਸਿੰਘਾਂ ਨੂੰ ਲੰਗਰ ਪਾਣੀ ਛਕਾਉਣ ਲਈ ਇੱਥੇ ਆਉਂਦੇ ਰਹੇ ਹਨ। ਵਾਹਿਗੁਰੂ ਜੀ।
ਕਿੰਨੀ ਸੋਹਣੀ ਜਗ੍ਹਾ ਦੇ ਵਿੱਚ ਹੈ ਨਾ ਕਿਲ੍ਹਾ ਤਾਰਾਗੜ੍ਹ ਸਾਹਿਬ। ਜਾਮਣਾ ਜਮੋਲੇ ਲੱਗੇ ਹੋਏ ਨੇ।
ਗੱਡੀ ਰੋਕਣੀ ਨਹੀਂ ਹੈਗੀ, ਹੌਲੀ ਹੌਲੀ ਜਾਣਾ ਪਊ ਆਪਾਂ ਨੂੰ।
ਬ੍ਰੇਕ ਲਾਏ। ਕਿਲ੍ਹਾ ਤਾਰਾਗੜ੍ਹ ਸਾਹਿਬ ਤੋਂ ਆਪਣੀ ਵਾਪਸੀ ਹੋ ਗਈ ਆ। ਧੰਨ ਪਿਤਾ ਦਸ਼ਮੇਸ਼ ਜੀ, ਜਿਹੜੇ ਦਰਸ਼ਨ ਮੇਲੇ ਕਰਾਉਂਦੇ ਨੇ।
ਦੇਖ ਜਾਂਦੇ ਰਹੋ ਉਹਦੇ। ਓਏ ਹੋ ਪੁਲ ਜਾਂਦਾ ਰਹਿੰਦਾ ਉਹ। ਹੈਂ? ਆ ਜਾਂਦੇ ਨਦੀ ਥੱਲੇ ਦੀ ਇੱਕ। ਉਹ ਤੇਰੇ ਤੇ ਪੁਲ ਕੱਢਿਆ, ਉਹ ਉਹੀ ਪੁਲ ਆ ਜਾਂਦਾ ਜਿਹੜਾ ਆਪਾਂ ਨੂੰ ਰਾਹ 'ਚ ਮਿਲਿਆ ਸੀਗਾ। ਅਨੰਦਪੁਰ ਸਾਹਿਬ ਐਂਟਰ ਕਰਦੇ ਨੂੰ ਨੰਗਲ ਤੋਂ।
ਕੁੰਮਾ ਮਾਸਕੀ ਦੇ ਇੱਧਰ।
ਹੈ?
ਜਿੱਧਰ ਕੁੰਮਾ ਮਾਸਕੀ ਦੇ।
ਨਹੀਂ ਨਹੀਂ, ਇਹ ਜਿਹੜਾ ਆਪਾਂ ਨੰਗਲ ਤੋਂ ਆਏ ਆ ਇੱਥੋਂ, ਨੰਗਲ ਡੈਮ ਨਹੀਂ।